ਤੇ ਸਿੰਗਲ ਦਰਵਾਜ਼ਾ ਹੀ ਹੈ ਜੀ ਇਹ?
ਹਾਂਜੀ।
ਹਾਂਜੀ।
ਸਿੰਗਲ ਦਰਵਾਜ਼ਾ ਹੀ ਸੀ ਜਾਂ ਜਾਲੀ ਸੀਗੀ, ਜਾਲੀ ਨੂੰ ਤੋੜੀ ਤੇ ਚੋਰ ਅੰਦਰ ਗਿਆ ਤੇ ਅੰਦਰ ਜਾ ਕੇ ਜੋ ਵੀ ਸਮਾਨ ਸੀਗਾ ਇਹਨਾਂ ਦੇ, ਸੋਨੇ ਦੇ ਜੇਵਰਾਤ ਸੀਗੇ, ਚੋਰੀ ਕਰਕੇ ਲੈ ਗਏ।
ਇੱਟ ਵਗੈਰਾ ਪਈ ਅੰਦਰ।
ਤੇ ਗੱਲ ਕਰਾਉਣ ਦੀ ਕੋਸ਼ਿਸ਼ ਕਰਦੇ ਆ ਜੀ। ਨਾਮ ਕੀ ਤੁਹਾਡਾ?
ਗੋਰੀ।
ਵੀ ਗੇਟ ਨੂੰ ਬੰਦ ਥੇ ਸਾਰੇ।
ਸਾਰਾ ਗੱਦਾ ਇਹ ਸਾਰੇ ਇਕੱਠੇ ਕੀਤੇ ਹੋਏ ਸੀਗੇ ਤੇ ਅਲਮਾਰੀ ਦਾ ਸਾਰੇ ਕੱਪੜੇ ਨੀਚੇ ਸੁੱਟੇ ਹੋਏ ਸੀ ਔਰ ਲੋਕਰ ਵਗੈਰਾ ਖੁੱਲਿਆ ਹੋਇਆ ਸੀਗਾ। ਉਹਦੇ ਵਿੱਚ ਹੀ ਸੋਨੇ ਦੀ ਵਾਲੀਆਂ, ਟੋਪਸ ਤੇ ਮੁੰਡੇ ਦੀ ਚੈਨੀ ਚਾਂਦੀ ਦੀ ਤੇ ਕੜਾ ਸੀਗਾ।
ਚਲੋ ਅੱਗੇ।
ਆਹ ਦੇਖੋ। ਸਾਰਾ ਆਹ ਸਾਰੇ ਗੱਦੇ ਗੁੱਦੇ ਇਕੱਠੇ ਕੀਤੇ ਹੋਏ ਸੀਗੇ, ਸਾਰਾ ਸਮਾਨ। ਸਿਲੰਡਰ ਇੱਕ ਇੱਥੇ ਪਿਆ ਸੀਗਾ, ਉਹਨਾਂ ਨੇ ਚੱਕ ਕੇ ਬਾਥਰੂਮ 'ਚ ਰੱਖਤਾ ਇੱਕ ਸਿਲੰਡਰ। ਤੇ ਪੰਜਾਹ ਹਜ਼ਾਰ ਕੈਸ਼ ਸੀਗਾ, ਵੀਹ ਹਜ਼ਾਰ ਦੀ ਬੁਗਨੀ ਸੀਗੀ ਵਿੱਚ, ਉਹ ਵੀ ਲੈ ਗਏ ਸਾਰਾ ਸਮਾਨ ਮਤਲਬ ਕਿ। ਆਹ ਸਾਰਾ ਸ- ਇੱਟ ਇੱਥੇ ਰੱਖ ਗਏ, ਇਹਦੇ ਨਾਲ ਤੋੜਿਆ ਉਹਨਾਂ ਨੇ, ਇੱਥੇ ਰੱਖ ਗਏ ਇੱਟ ਵਗੈਰਾ।
ਸੀਗਾ ਸਾਰਾ ਉਹਦੇ ਵਿੱਚ ਹੀ ਥਾ ਨਾ। ਸਾਰੇ ਇਹ ਮੋਹਰੇ ਲੱਗੇ ਹੋਏ ਥੇ ਲੋਕਰ 'ਚ ਨਾ, ਜੋ ਗੋਲਡ ਔਰ ਕੈਸ਼ ਸੀਗਾ ਇਹਦੇ ਨਾਲ ਹੀ ਲੁਕਿਆ ਹੋਇਆ ਥੋੜਾ। ਪਹਿਲਾਂ ਇਹ ਕੱਢੇ, ਉਸ ਤੋਂ ਬਾਅਦ ਥਾ।
ਸਾਰੇ ਕੱਪੜੇ ਵਗੈਰਾ ਸੁੱਟੇ ਹੋਏ ਨੀਚੇ।
ਫ੍ਰਿਜ ਅੱਧੀ ਪਿਆ ਸੀ ਤੁਹਾਡਾ ਨਾ?
ਹਾਂਜੀ ਹਾਂਜੀ, ਫਰਿੱਜ ਤਾਂ ਏਦਾਂ ਹੀ ਸੀਗਾ। ਇਹ ਵਾਲਾ ਲੋਕ ਖੋਲਿਆ ਹੋਇਆ ਸੀਗਾ, ਪਰ ਇੱਥੇ ਹੈ ਕੁਛ ਨਹੀਂ ਸੀਗਾ। ਉੱਦਾਂ ਕੱਪੜੇ ਕੁਪੜੇ ਬਾਹਰ ਸੀਗੇ ਕੱਢੇ ਹੋਏ ਇਹਨਾਂ ਨੇ, ਬਾਕੀ ਹੋਰ ਤਾਂ ਕੁਛ ਨਹੀਂ ਸੀਗਾ। ਰਜਾਈ ਵਗੈਰਾ ਉੱਧਰ ਕੀਤੀ ਵੀ ਸੀ, ਸੈਟਿੰਗ ਸੀ, ਸਾਰਾ ਉਥਲ ਪੁੱਥਲ ਕੀਤੀ ਵੀ ਸੀ ਉਹਨਾਂ ਨੇ।
ਸਿਲੰਡਰ ਇੱਕ ਉੱਧਰ ਰੱਖਤਾ।
ਸਿਲੰਡਰ ਅੰਦਰ ਸੀਗਾ, ਉਹਨਾਂ ਨੇ ਕੱਢ ਕੇ ਆ ਬਾਹਰ ਬਾਥਰੂਮ 'ਚ ਰੱਖਤਾ ਸੀਗਾ ਇੱਧਰ। ਆ ਇੱਥੇ ਦਾ ਉੱਥੇ ਹੀ ਪਿਆ ਹੋਇਆ ਸਿਲੰਡਰ ਸਾਰਾ।
ਨਮਸਕਾਰ ਦੋਸਤੋ, ਮੈਂ ਅਸ਼ੋਕ ਚੋਪੜਾ, ਤੁਸੀਂ ਦੇਖ ਰਹੇ ਹੋ ਸਿਟੀ ਹੈਲਥ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਨੰਗਲ ਦੇ ਪੁਰਾਣਾ ਗੁਰਦੁਆਰਾ।
ਸੀਗੀਆਂ।
ਤੇ ਕਿੰਨਾ ਕੁ ਨੁਕਸਾਨ ਤੁਸੀਂ ਲਿਖਾਇਆ ਹੋਣਾ ਪੁਲਿਸ ਕੋ?
ਨੁਕਸਾਨ ਲਗਭਗ ਦੇ ਮਤਲਬ ਡੇਢ ਡੇਢ ਦੇ ਕਰੀਬ ਤਾਂ ਹੈ ਹੀ ਹੈ, ਸੱਤਰ ਹਜ਼ਾਰ ਤਾਂ ਉੱਦਾਂ ਹੀ ਕੈਸ਼।
ਸਿਲੰਡਰ ਚੱਕ ਕੇ ਸਿਲੰਡਰ ਨਹੀਂ ਛੱਡਿਆ ਉਹਨਾਂ ਨੇ। ਇਹ ਚੱਕ ਨਹੀਂ ਹੋਇਆ ਕਿ ਨਹੀਂ ਹੋਇਆ, ਇਹ ਤਾਂ ਬਾਅਦ ਦੀ ਗੱਲ ਜੀ, ਦੇਖਣਾ ਪੈਣਾ ਜੀ।
ਹੂੰ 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 ਹੂੰ।
ਹਾਂਜੀ, ਬਾਕੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ।
ਤੇ ਇਲਾਕੇ 'ਚ ਸੀਸੀਟੀਵੀ ਨਹੀਂ ਚਾਹੀਦੇ ਲੱਗਣੇ?
ਸੀਸੀਟੀਵੀ ਚਾਹੀਦੇ ਹੈਗੇ ਜੀ, ਬਾਹਰ ਲੱਗੇ ਹੋਏ ਆ, ਪਰ ਭੀੜੀਆਂ ਗਲੀਆਂ ਵਿੱਚ ਸੀਸੀਟੀਵੀ ਲਾਣੇ ਕਿੱਦਾਂ ਜੀ ਉਹ?
ਬਿਲਕੁਲ ਜੀ। ਦੋ ਮਿੰਟ ਮੈਡਮ, ਨਾਮ ਬੋਲੋ।
ਹਾਂਜੀ, ਗੋਰਿਕਾ ਸੰਦਲ ਸੰਦਲ।
ਗੋਰਿਕਾ, ਦੱਸੋ, ਤੁਹਾਡੇ ਘਰ ਚੋਰੀ ਹੋਈ ਹੈ, ਤੁਸੀਂ ਉਸ ਵੇਲੇ ਕਿੱਥੇ ਸੀ, ਕਿੱਦਾਂ ਪਤਾ ਲੱਗਾ, ਦਿਓ ਜਾਣਕਾਰੀ।
ਸਵਾ ਨੌ, ਸਾਢੇ ਨੌ ਵਜੇ ਦੇ ਕਰੀਬ ਮੈਂ ਦੁਕਾਨ ਤੇ ਗਈ ਸੀਗੀ, ਸ਼ੋਪ ਤੇ, ਰੈਡੀਮੇਡ ਮੇਨ ਮਾਰਕੀਟ। ਉਸ ਤੋਂ ਬਾਅਦ ਬੱਚੇ ਚਲੇ ਗਏ ਪੇਪਰ ਦੇਣ, ਸਾਢੇ ਗਿਆਰਾਂ ਵਜੇ ਉਹ ਆਏ। ਉਹਨਾਂ ਨੇ ਆ ਕੇ, ਛੋਟੇ ਬੇਟੇ ਨੇ ਦੇਖਿਆ, ਉਹਨੇ ਮੈਨੂੰ ਫੋਨ ਕੀਤਾ ਕਿ ਮੰਮਾ, ਘਰ ਆ ਕੇ ਦੇਖੋ ਕਿ ਤੁਸੀਂ ਸਮਾਨ ਵਗੈਰਾ ਸਾਰਾ ਉਥਲ ਪੁੱਥਲ ਹੋਇਆ ਵਾ। ਜਦੋਂ ਆ ਕੇ ਦੇਖਿਆ ਕਿ ਅਲਮਾਰੀ 'ਚ ਕੱਪੜੇ ਨੀਚੇ ਗਿਰੇ ਹੋਏ ਸੀ। ਉਸ ਤੋਂ ਬਾਅਦ ਦੇਖਿਆ ਤਾਂ ਕਮਰੇ 'ਚੋਂ ਜਦੋਂ ਸਿਲੰਡਰ ਹੈ ਨਹੀਂ ਸੀ, ਉਹ ਬਾਥਰੂਮ 'ਚ ਪਿਆ ਸੀਗਾ। ਗੱਦੇ ਵਗੈਰਾ ਇਕੱਠੇ ਕੀਤੇ ਹੋਏ ਸੀਗੇ, ਸਾਰਾ ਸਮਾਨ ਇੱਧਰ ਉੱਧਰ ਹੋਇਆ ਹੋਇਆ ਸੀਗਾ। ਲਗਭਗ ਮ- ਮ- ਕੀ ਕਹਿੰਦਾ ਟੋਪਸ ਨਾਲੇ ਵਾਲੀਆਂ ਤੇ ਸੋਨੇ ਇਹ ਚਾਂਦੀ ਦਾ ਕੜਾ ਤੇ ਚੈਨ ਇਹ ਹੈ ਨਹੀਂ ਸੀਗਾ। ਕੈਸ਼ ਪੰਜਾਹ ਹਜ਼ਾਰ ਉਹ ਹੈ, ਬੁਗਨੀ ਸੀਗੀ, ਉਹਦੇ 'ਚ ਪ- ਲਗਭਗ ਪੰਦਰਾਂ ਵੀਹ ਹਜ਼ਾਰ ਦੇ ਕਰੀਬ ਉਹ ਸੀਗਾ। ਕੁਛ ਨਹੀਂ ਰਿਹਾ ਸੀ।
ਤੇ ਕੋਈ ਸ਼ੱਕ ਲੱਗਦਾ ਕਿਸੇ ਤੇ?
ਸ਼ੱਕ ਏਦਾਂ ਹੁਣ ਅਸੀਂ ਕਿਸ ਤੇ ਕ- ਕਿੱਦਾਂ ਕਹਿ ਸਕਦੇ ਵੀ ਏਦਾਂ।
ਹੂੰ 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 ਹੂੰ। ਪੁਲਿਸ ਕੋ ਸ਼ਿਕਾਇਤ ਕੀਤੀ ਸੀ?
ਹਾਂਜੀ, ਪੁਲਿਸ ਨੂੰ ਉਹ ਕਰਤੀ ਸੀਗੀ ਅਸੀਂ।
ਤੇ ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ ਹਾਂਜੀ, ਆ ਗਈ ਸੀਗੀ।
ਹੂੰ, ਕੀ ਕਹਿ ਗਏ?
ਉਹਨਾਂ ਨੇ ਵੀ ਕਿਹਾ ਹੈ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਬਾਕੀ ਐਪਲੀਕੇਸ਼ਨ ਦੇ ਦਿੱਤੀ ਸੀਗੀ, ਸਾਰਾ ਕਰਕੇ ਗਿਆ ਹੈ।
ਓਕੇ।